IPL ਨੂੰ ਪੂਰੇ ਵਿਸ਼ਵ ਦੇ ਅੰਦਰ ਇੱਕ ਤਿਉਹਾਰ ਦੇ ਵਾਂਗ ਮਨਾਇਆ ਜਾਂਦਾ ਹੈ ਤੇ ਜੇਕਰ ਗੱਲ ਕਰੀਏ ਆਗਾਮੀ IPL season ਦੀ, ਤਾਂ IPL2024 ਨੂੰ ਲੈ ਕਰਕੇ ਅੱਜ ਜਿਹੜੀ ਹੈ ਬੋਲੀ ਲਗਾਈ ਗਈ। ਇਸ ਮਿੰਨੀ ਆਕਸ਼ਨ ਦੇ ਵਿੱਚ ਜਿਹੜੇ ਨੇ ਵੱਡੇ ਵੱਡੇ ਖਿਡਾਰੀਆਂ ਨੂੰ ਵੱਡੇ ਭਾਅ ਦੇ ਉੱਤੇ ਖਰੀਦਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ IPL2024 ਦੀ ਬੋਲੀ ਦੁਬਈ ਦੇ ਵਿੱਚ ਕਰਵਾਈ ਗਈ, ਜਿਸ ਵਿੱਚ IPL season ਦੇ ਹੁਣ ਤੱਕ ਦੇ ਸਭ ਤੋਂ ਮਹਿੰਗੀ ਬੋਲੀ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਦੇ ਮਿਚਲ ਸਟਾਰਕ, ਜੋ ਕਿ 6 ਸਾਲਾਂ ਦੇ ਬਾਅਦ ਇੰਡੀਅਨ ਪ੍ਰੀਮੀਅਰ ਲੀਗ ਵਿੱਚ ਆਪਣੀ ਵਾਪਸੀ ਕਰ ਰਹੇ ਸਨ, ਉਹ ਹੁਣ ਤੱਕ ਦੇ ਸਭ ਤੋਂ ਮਹਿੰਗੇ ਖਿਡਾਰੀ ਵਿਕੇ ਨੇ ਅਤੇ ਉਹਨਾਂ ਦੇ ਨਾਲ ਹੀ ਜਿਹੜੇ ਉਹਨਾਂ ਦੇ ਹੀ ਹਮਵਤਨ ਆਸਟ੍ਰੇਲੀਆ ਦੇ ਹੀ ਖਿਡਾਰੀ ਪੈਟ ਕਮਿੰਸ, ਪੈਟ ਕਮਿੰਸ ਵੀ ਕਾਫੀ ਮਹਿੰਗੇ ਖਿਡਾਰੀ ਵਿਕੇ ਨੇ। ਤੁਹਾਨੂੰ ਦੱਸ ਦਈਏ ਕਿ ਮਿਚਲ ਸਟਾਰਕ ਨੂੰ 24.75 ਕਰੋੜ ਰੁਪਏ ਦੇ ਵਿੱਚ ਕੋਲਕਾਤਾ ਨਾਈਟ ਰਾਈਡਰ ਦੀ ਟੀਮ ਨੇ ਆਪਣੀ ਟੀਮ ਦਾ ਹਿੱਸਾ ਬਣਾਇਆ ਹੈ। ਜੀ ਹਾਂ, 24 ਕਰੋੜ 75 ਲੱਖ ਰੁਪਏ ਦੇ ਵਿੱਚ ਕੋਲਕਾਤਾ ਨੇ ਉਸ ਨੂੰ ਆਪਣੀ ਟੀਮ ਦੇ ਨਾਲ ਜੋੜਿਆ। ਇਸ ਦੇ ਨਾਲ ਹੀ ਪੈਟ ਕਮਿੰਸ ਦੀ ਜੇਕਰ ਗੱਲ ਕਰੀਏ ਤਾਂ ਪੈਟ ਕਮਿੰਸ ਨੂੰ ਹੈਦਰਾਬਾਦ ਦੀ ਟੀਮ ਨੇ 20.50 ਕਰੋੜ ਰੁਪਏ ਦੇ ਵਿੱਚ ਆਪਣੇ ਨਾਲ ਜੋੜ ਲਿਆ ਹੈ। ਤੁਹਾਨੂੰ ਦੱਸ ਦਈਏ ਕਿ IPL ਬੋਲੀ ਦੇ ਇਸ ਹੁਣ ਤੱਕ ਦੇ ਸਭ ਤੋਂ ਮਹਿੰਗੇ ਖਿਡਾਰੀ ਸਾਬਤ ਹੋਏ ਨੇ। ਇਹ ਦੋਨੋਂ ਹੀ ਖਿਡਾਰੀ ਖਤਰਨਾਕ ਗੇਂਦਬਾਜ਼ ਨੇ, ਤੇਜ਼ ਗੇਂਦਬਾਜ਼ੀ ਕਰਦੇ ਨੇ। ਪੈਟ ਕਮਿੰਸ ਅਤੇ ਮਿਚਲ ਸਟਾਰਕ ਇਸ ਆਕਸ਼ਨ ਤੋਂ ਬਾਅਦ ਮਾਲਾਮਾਲ ਹੋ ਗਏ ਨੇ। ਹੁਣ ਵੇਖਣਾ ਹੈ ਕਿ IPL2024 ਦੇ ਵਿੱਚ ਆਪਣੀ ਵਿਕਰੀ ਦੇ ਮੁਤਾਬਿਕ ਇਹ ਕਮਾਲ ਕਰ ਪਾਉਂਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੇਖਦੇ ਰਹੋ Harjas TV, Harjas ਹਰ ਥਾਂ।